ਜ਼ਿਲ੍ਹੇ ਦੇ ਡਿਪਟੀ ਕਮਿਸ਼ਨਰ ਮੈਡਮ ਪ੍ਰੀਤੀ ਯਾਦਵ ਸ਼੍ਰੀ ਅਨੰਦਪੁਰ ਸਾਹਿਬ ਦੇ ਨਜ਼ਦੀਕੀ ਪਿੰਡ ਮਹਿੰਦੀ ਕਲਾ ਦੇ ਵਿੱਚ ਹਰੀਵਾਲ ਦੇ ਵਿਖੇ ਸਤਲੁਜ ਦਰਿਆ ਤੇ ਲੱਗੇ ਹਰੇ ਕ੍ਰੀਏਟ ਬਾਲਾ ਦਾ ਜਿੱਥੇ ਕਿ ਲੈਣ ਦੇ ਲਈ ਪਹੁੰਚੇ, ਜਾਇਜ਼ਾ ਲੈਣ ਦੇ ਲਈ ਪਹੁੰਚੇ ਨੇ। ਇਸ ਮੌਕੇ ਤੇ ਡਿਪਟੀ ਕਮਿਸ਼ਨਰ ਮੈਡਮ ਪ੍ਰੀਤੀ ਯਾਦਵ ਨੇ ਕਿਹਾ ਕਿ ਕੰਮ ਦੀ ਰਫ਼ਤਾਰ ਨੂੰ ਤੇਜ਼ ਕੀਤਾ ਜਾਵੇਗਾ ਅਤੇ ਜਲਦ ਹੀ ਕ੍ਰੀਏਟ ਬਾਲ ਲਗਾਉਣ ਦਾ ਕੰਮ ਮੁਕੰਮਲ ਕੀਤਾ ਜਾਵੇਗਾ। ਇਸ ਮੌਕੇ ਤੇ ਡਿਪਟੀ ਕਮਿਸ਼ਨਰ ਮੈਡਮ ਪ੍ਰੀਤੀ ਯਾਦਵ ਨੂੰ ਪਿੰਡ ਵਾਸੀਆਂ ਨੇ ਮੰਗ ਕੀਤੀ ਕਿ ਦਰਿਆ ਦੇ ਵਿੱਚ ਪਏ ਮਟੀਰੀਅਲ ਨੂੰ ਡਿਸਲਿਟਿੰਗ ਜਿਹੜਾ ਹੈ ਕਰਵਾ ਕੇ ਡਿਸਿਲਟਿੰਗ ਕਰਵਾ ਕੇ ਚੁਕਾਇਆ ਜਾਵੇਗਾ, ਤਾਂ ਜੋ ਬਰਸਾਤ ਆਉਣ ਤੇ ਦਰਿਆ ਦਾ ਪਾਣੀ ਦਰਿਆ ਦੇ ਵਿੱਚ ਹੀ ਰਹਿ ਸਕੇ।
ਪਿਛਲੀ ਵਾਰੀ ਵੀ ਸਾਡਾ ਥੋੜਾ ਪਾਣੀ ਆਉਣ ਕਰਕੇ ਨੁਕਸਾਨ ਹੋਇਆ ਸੀਗਾ। ਇਸ ਵਾਰੀ ਅਸੀਂ ਪਹਿਲਾਂ ਹੀ ਕੋਸ਼ਿਸ਼ ਕੀਤੀ ਹੈਗੀ ਕਿ ਜਿੰਨਾ ਪ੍ਰਾਇੋਰਟੀ ਤੇ ਕੰਮ ਹੈਗਾ ਕਿ ਪਹਿਲਾਂ ਹੀ ਕਰ ਲਿਆ ਜਾਣ। ਤਾਂ ਜਦੋਂ ਵੀ ਆਉਂਦੇ ਹਾਂ ਤਾਂ ਲੋਕਾਂ ਦਾ ਵੀ ਇੱਥੇ ਕਾਫੀ ਸਪੋਰਟ ਹੈਗਾ ਸਾਨੂੰ ਪੂਰੇ ਪਿੰਡ ਦਾ, ਤਾਂ ਉਹਨਾਂ ਦੇ ਸੁਜੈਸ਼ਨਸ ਵੀ ਜਿਹੜੇ ਹੁੰਦੇ ਹੈਗੇ ਉਹਨਾਂ ਨੂੰ ਇੰਪਲੀਮੈਂਟ ਕਰਕੇ ਅਸੀਂ ਕੋਸ਼ਿਸ਼ ਇਹੀ ਕਰਦੇ ਹਾਂ ਕਿ ਜੀ ਵੱਧ ਤੋਂ ਵੱਧ ਕੰਮ ਹੋ ਸਕਣ ਤਾਂ ਕਿ ਕਿਸੇ ਦਾ ਕੋਈ ਨੁਕਸਾਨ ਨਾ ਹੋਵੇ।
ਇਹਨਾਂ ਨੇ ਇਹ ਵੀ ਕਿਹਾ ਵੀ ਡੀਸਿਲਟਿੰਗ ਕਰਾਈ ਜਾਵੇ, ਜੋ ਦਰਿਆ ਦੇ ਵਿੱਚ ਪਿਆ ਹੈ, ਉਹਦੇ ਬਾਰੇ ਕੀ ਕਹਿਣਾ?
ਉਹਦੇ ਬਾਰੇ ਐਸਡੀਓ ਸਾਹਿਬ ਹੈਗੇ, ਟੈਕਨੀਕਲ ਡਿਪਾਰਟਮੈਂਟ ਮੇਰੇ ਨਾਲ ਹੈਗਾ, ਉਹ ਕਹਿ ਰਹੇ ਕਿ ਸ਼ੁਰੂ ਕੀਤੀ ਹੋਈ ਹੈਗੀ, ਉਹਦਾ ਵੀ ਐਸਟੀਮੇਟ ਤਿਆਰ ਹੈਗਾ।